ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਬਲਬੀਰ ਸਿੰਘ ਸੇਧਮਰ ਤੇ ਪੰਜਾਬ ਅਸੀਂ ਇਸ ਵੇਲੇ ਰਜਿੰਦਰਾ ਹਸਪਤਾਲ 'ਚ ਖੜੇ ਆ ਜੀ ਮੈਂ ਸਾਰਾ ਰਿਵਿਊ ਕੀਤਾ ਜਿਹੜਾ ਨਵਾਂ ਮਾਤਾ ਨੂੰ ਨਿਮੋ ਵਾਇਰਸ ਆਇਆ ਨਾ ਜਿਹਦਾ ਕਾਫੀ ਜ਼ਿਆਦਾ ਮੀਡੀਆ ਦੇ ਵਿੱਚ ਚਰਚਾ ਹੋਈ ਹੈ ਔਰ ਕਾਫੀ ਮਤਲਬ ਇੱਕ ਕਿਸਮ ਦਾ ਜਿਹੜਾ ਹੈਗਾ ਮੀਡੀਆ ਥੋੜਾ ਜਿਆਦਾ ਲੋਕਾਂ ਦੇ ਵਿੱਚ ਜਿਹੜਾ ਕੋਈ ਨਾ ਕੋਈ ਬਹਿਮ ਭਰਮ ਨਾ ਫੈਲਣ ਇਸ ਕਰਕੇ ਮੈਂ ਇੱਥੇ ਆਇਆ ਸਾਡੇ ਕੋਲੇ ਸਾਡਾ ਸਪੈਸ਼ਲ ਵਾਰਡ ਹੈ ਜਿਹਦੇ ਵਿੱਚ ਸਾਰਾ ਜਿਹੜਾ ਸਾਡਾ ਲਾਈਫ ਸਪੋਰਟ ਜਿਹਨੂੰ ਅਸੀਂ ਕਹਿੰਦੇ ਆ ਐਮਰਜੈਂਸੀ ਵਾਰਡ ਹੈ 20 ਬੈਂਟ ਦਾ ਸਾਡਾ ਇਹ ਆ ਤੇ 5 ਨੰਬਰ ਬਾਰ ਦੇ ਵਿੱਚ 30 ਬੈਡ ਹੋ ਰਿਹਾ। ਅਸੀਂ ਸਾਰੇ ਪੂਰੀ ਤਿਆਰੀ ਹੈ ਜੀ ਸਾਰੀ ਟੈਸਟਿੰਗ ਦੀ ਫੈਸਿਲਿਟੀ ਹੈ। ਚੰਦਰਾ ਹਸਪਤਾਲ ਦੇ ਵਿੱਚ ਪੰਜਾਬ ਦੇ ਵਿੱਚ ਸਾਰੀ ਟੈਸਟਿੰਗ ਅਸੀਂ ਕਰ ਰਹੇ ਆ। ਸਾਡੇ ਕੋਲੇ ਅਸੀਂ ਪੂਰੀ ਤਰ੍ਹਾਂ ਤਿਆਰ ਹੈ ਜੀ। ਬਾਕੀ ਮੈਂ ਲੋਕਾਂ ਨੂੰ ਅਸ਼ੋਰ ਕਰਨਾ ਚਾਹੁੰਦਾ ਵੀ ਜਿਹੜਾ ਇਹ ਵਾਇਰਸ ਹੈ ਇਹ ਕੋਰੋਨਾ ਵਰਗਾ ਵਾਇਰਸ ਨਹੀਂ ਹੈ। ਇਹ ਤਾਂ ਆਮ ਜ਼ੁਕਾਮ ਵਰਗਾ ਜਿਹਨੂੰ ਅਸੀਂ ਫਲੂ ਕਹਿੰਦੇ ਆ ਫਲੂ ਵਰਗਾ ਵਾਇਰਸ ਹੈ। ਇਹਦੇ ਵਿੱਚ ਕੋਈ ਲੰਬਾ-ਚੋੜਾ ਕੋਈ ਰਿਸਕ ਨਹੀਂ ਹੈ ਜੀ। ਬਹੁਤ ਮਾਈਲਡ ਜਿਹੜੀ ਹੈਗਾ ਮਾਮੂਲੀ ਜਿਹੀ ਬਿਮਾਰੀ ਕਰਦਾ ਵੀ ਜਿਵੇਂ ਤੁਹਾਨੂੰ ਬੁਖਾਰ ਹੋ ਗਿਆ, ਲੱਕ-ਬਗਣ ਲੱਗ ਗਿਆ ਉਸ ਤਰ੍ਹਾਂ ਦੀ ਬਿਮਾਰੀ ਆ ਤੇ ਆਪਣੇ ਆਪ ਹੀ ਆਪੇ ਠੀਕ ਹੋ ਜਾਂਦੀ ਆ ਕੋਈ ਖਬਰਾਂ ਦੀ ਲੋੜ ਨਹੀਂ ਆ ਅਸੀਂ ਬਿਲਕੁਲ ਸਾਰਾ ਪੂਰੇ ਪੰਜਾਬ ਦੇ ਵਿੱਚ ਧਿਆਨ ਰੱਖ ਰਹੇ ਆ ਪੰਜਾਬ ਕੋਈ ਕੇਸ ਨਹੀਂ ਆਇਆ ਅਜੇ ਸਾਊਥ ਇੰਡੀਆ ਦੇ ਵਿੱਚ ਕੇਸ ਆਏ ਆ ਔਰ ਏਸੀ ਪੂਰੇ ਜਿਹੜਾ ਗਵਰਨਮੈਂਟ ਆਫ ਇੰਡੀਆ ਦੀਆਂ ਗਾਈਡਲਾਈਨਸ ਆ ਜਾਂ ਬਿਸ਼ਪ ਸੀਤ ਸਾਸਤਾ ਦੀਆਂ ਗਾਈਡਲਾਈਨਸ ਆ ਉਹ ਔਰ ਸਾਡੀ ਜਿਹੜੀ ਨੈਸ਼ਨਲ ਇੰਸਟੀਚਿਊਟ ਆ ਵਾਇਰੋਲੋਜੀ ਆ ਉਹਨਾਂ ਸਾਰਿਆਂ ਦੇ ਨਾਲ ਅਸੀਂ ਇਨ ਟੱਚ ਆ ਅਸੀਂ ਸਾਰੇ ਸੀਨੀਅਰ ਸਰਜਨ ਸਾਹਿਬਾਂ ਦੇ ਨਾਲ ਜਿਹੜੀ ਹੈਗੀ ਆ ਉਹ ਕਰਕੇ ਆਪਣੀ ਜਿਹੜੀ ਅੱਜ ਦੀ ਵੀਡੀਓ ਕਾਨਫਰੈਂਸ ਕਰਕੇ ਉਹਨਾਂ ਨੂੰ ਡਿਟੇਲਡ ਗਾਈਡਲਾਈ ਮੈਂ ਇਕਵਾਰੀ ਫਿਰ ਪੰਜਾਬ ਦੇ ਜਿਹੜੇ ਲੋਕਾਂ ਨੂੰ ਰੀਸ਼ੋਰ ਕਰਦਾ ਕਿ ਇਹ ਬਹੁਤ ਮਾਈਲਡ ਵਾਇਰਸ ਹੈ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਆਪਣਾ ਕੰਮ ਕਰੋ ਹਾਂ ਜਿਹੜਾ ਹੈਗਾ ਇੱਕ ਪ੍ਰਕੌਸ਼ਨ ਦੇ ਤੌਰ ਦੇ ਉੱਤੇ ਇਤਿਹਾਦ ਦੇ ਤੌਰ ਤੇ ਜਿਹੜੇ 1 ਸਾਲ ਤੋਂ ਛੋਟੇ ਬੱਚੇ ਆ ਉਹਨਾਂ ਨੂੰ ਘਰ ਰੱਖਣਾ ਚਾਹੀਦਾ ਵੈਸੇ ਵੀ ਇਹਦੇ ਕਰਕੇ ਨਹੀਂ ਵੈਸੇ ਵੀ ਤੇ ਜਿਹੜੇ ਕੋਈ ਬਜ਼ੁਰਗ ਹੈ 60 70 ਸਾਲ ਤੋਂ ਉੱਪਰ ਆ ਜਿਨ੍ਹਾਂ ਨੂੰ ਸ਼ੂਗਰ ਦੀ ਬਿਮਾਰੀ ਹੈ ਬਲੱਡ ਪ੍ਰੈਸ਼ਰ ਦੀ ਬਿਮਾਰੀ ਹੈ ਕੋਈ ਕੈਂਸਰ ਹੈ ਜਾਂ ਕੋਈ ਸਟੀਰੋਇਡ ਲੈਂਦੇ ਆ ਦਮੇ ਦੀ ਸਾਹ ਦੀ ਬਿਮਾਰੀ ਹੈ ਉਹਨਾਂ ਨੂੰ ਵੈਸੇ ਵੀ ਪ੍ਰੇਜ਼ ਕਰਨਾ ਚਾਹੀਦਾ ਇਹਦੇ ਵਿੱਚ ਵੀ ਪ੍ਰੇਜ਼ ਕਰਨਾ ਚਾਹੀਦਾ ਔਰ ਉਹ ਜੇ ਮਿਹੜ ਪ੍ਰਕਾੜੀ ਜਗ੍ਹਾ ਤੇ ਨਾ ਜਾਣ ਤਾਂ ਬਿਹਤਰ ਹੈ ਜੇ ਜਾਣਾ ਹੋਵੇ ਤਾਂ ਮੂੰਹ ਟੱਕ ਕੇ ਚਲੇ ਜਾਓ ਔਰ ਇਸੇ ਤਰ੍ਹਾਂ ਜਿਹੜੇ ਬੰਦੇ ਨੂੰ ਜ਼ੁਕਾਮ ਹੋਇਆ ਉਹਦਾ ਫਰਜ਼ ਬਣਦਾ ਕਿ ਉਹ ਲੋਕਾਂ ਦੇ ਵਿੱਚ ਨਾ ਜਾਵੇ ਤੇ ਉਹ ਵੀ ਆਪਣਾ ਜਿਹੜਾ ਹੈਗਾ ਜੇ ਜਾਣਾ ਤਾਂ ਮਾਸਕ ਵੀ ਜਾਂ ਮੂੰਹ ਟੱਕ ਕੇ ਆਪਣਾ ਜਾਵੇ ਜੇ ਨਿਚ ਮਾਰਨੀ ਆ ਤਾਂ ਵੀ ਉਹਨੂੰ ਆਪਣੇ ਨੱਕ ਨੂੰ ਕਵਰ ਕਰ ਲਓ ਹੱਥ ਆਪਣੇ ਰਗੜੋ ਜਦੋਂ ਘਰ ਜਾਂਦੇ ਹੋ ਤਾਂ ਉਹ ਬਿਨਾਂ ਧੋਏ ਤੋਂ ਹੱਥ ਜਿਹੜੇ ਨੱਕ ਮੂੰਹ ਅੱਖਾਂ ਨੂੰ ਨਾ ਲਾਓ ਇਹ ਜਿਹੜੀਆਂ ਨਾਰਮਲ ਪ੍ਰਕਾਸ਼ਨ ਹੈ ਉਹੀ ਹੈਗੀਆਂ ਔਰ ਕੋਈ ਬਿਲਕੁਲ ਮਾਈਲਡ ਬਿਮਾਰੀ ਹੈ ਕੋਈ ਪੈਨ ਕਰਨ ਦੀ ਲੋੜ ਨਹੀਂ ਹੈ ਆਪਣਾ ਕੰਮ ਕਰੋ ਅਸੀਂ ਜਿਹੜੀ ਹੈ ਜੀ ਸਰਕਾਰ ਪੂਰੀ ਤਰ੍ਹਾਂ ਮੁਸਤਾਇਦ ਹੈ ਸਾਡੇ ਮੁੱਖ ਮੰਤਰੀ ਸਾਹਿਬ ਲਗਾਤਾਰ ਜਿਹੜੀ ਜਿਹੜੇ ਸਾਰੇ ਲਾਦ ਦੇ ਉੱਤੇ ਨਜ਼ਰ ਬਣਾ ਕੇ ਰੱਖੇ ਹੋਏ ਹੈ ਉਹਨਾਂ ਦੀਆਂ ਜਿਹੜੀਆਂ ਗਾਈਡਲਾਈਨਸ ਆ ਉਹ ਸਾਰੀਆਂ ਅਸੀਂ ਫਾਲੋ ਕਰ ਰਹੇ ਆ ਮੈਂ ਸਾਰੇ ਪੰਜਾਬ ਦਾ ਸਵੇਰੇ ਸ਼ਾਮੀ ਲਗਾਤਾਰੀ ਦੀ ਮੋਨਿਟਰਿੰਗ ਕਰ ਰਹੇ ਆਗਾ ਜੀ ਬਹੁਤ ਬਹੁਤ ਧੰਨਵਾਦ